ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੰਦੇ ਨੇ ਹਮਾਰੇ ਨਾਲ ਟੌਰ ਕੱਢੀ ਆ, ਦੇਖ ਪੂਰੀ, ਉਹ ਟਰੈਕਟਰ ਲੈਣ ਜਾ ਰਿਹਾ 3630 ਨਵਾਂ। ਹਾਂ ਵੀ, ਅੱਜ ਤਾਂ ਬਹੁਤ ਖੁਸ਼ੀ ਹੈ ਫਿਰ, ਹੈਂ?
ਹੈ ਨਾ।
ਹਾਂ, ਚੱਕ ਦੇ ਫੱਟੇ। ਇੱਧਰ ਵਰਿੰਦਰ ਆਇਆ ਵਾ ਅੱਜ, ਇਹਨੂੰ ਵੀ ਗੈਲ ਲੈ ਕੇ ਚੱਲ ਰਹੇ ਆ ਨਾ। ਤਾਂ ਖੁਸ਼ ਹੋਇਆ ਪਿਆ ਪੂਰਾ। ਦੇਖ ਲੈ, ਪ੍ਰੈਸ ਸੂਟ ਨੂੰ ਤਿੰਨ ਵਾਰੀ ਕਰਾਈ ਸਵੇਰ ਕੀ, ਕਰੀਜਾਂ ਪੂਰੀਆਂ ਕਢਾਈ ਹੋਈਆਂ ਦੱਸ ਵੀ ਟਰੈਕਟਰ ਨਵਾਂ ਲੈ ਕੇ ਆਣਾ। ਤਿੰਨ ਵਾਰੀ ਕਰੀਜਾਂ ਸੂਟ ਨੂੰ ਸਵੇਰ ਕੀ ਤਿੰਨ ਵਾਰੀ ਪ੍ਰੈਸ ਹੋ ਲਈ। ਇੱਕ ਤਾਂ 3 ਦਿਨ ਹੋ ਗਏ ਏਜੰਸੀ ਵਾਲਿਆਂ ਨੇ ਪ੍ਰੈਸ ਕਰਾ ਕੇ ਰੱਖੀ। ਤੇ ਰੋਜ਼ ਕਰਾ ਦੇ ਆ ਪ੍ਰੈਸ, ਫੇਰ ਤਾਰ ਦੇ ਵੀ ਅੱਜ ਆ ਰਿਹਾ, ਕੱਲ੍ਹ ਆ ਰਿਹਾ। ਫਾਈਨਲੀ ਅੱਜ ਆਇਆ, ਹੁਣ ਫੋਨ ਆਇਆ ਉਹਨਾਂ ਦਾ। ਚੱਲ ਰਹੇ ਆ ਜੀ ਅੱਗੇ, ਫੇਰ ਮਿਲਦੇ ਆ ਏਜੰਸੀ 'ਚ ਜਾ ਕੇ। ਤੁਰਨ ਲੱਗੇ ਆ ਹੁਣ।
ਕੁਛ ਨਹੀਂ ਯਾਰ, ਗੱਡੀ ਵਾਲਾ ਚੱਲ ਰਹੀ ਹੈ।
ਕੁਛ ਨਹੀਂ ਹੈ।
ਠੀਕ ਹੈ ਜੀ, ਮਿਲਦੇ ਆ, ਆ ਰਹੇ ਆ ਫਿਰ। ਰੈਡੀ, ਸਟੈਡੀ, ਗੋ।
ਚਾਚਾ।
ਚੱਲ ਪਏ। ਚਾਚੇ ਨੂੰ ਵੀ ਲੈ ਕੇ ਚੱਲਾਂਗੇ, ਲਾ ਕੇ ਚਾਚਾ ਵੀ ਉਰੀ ਹੈ। ਆਹ ਪੱਗ ਤਾਂ ਬੰਨ੍ਹ ਲਈ ਹੋਣੀ ਕਿੱਦਾਂ।
ਚਾਚੇ ਕਹਿੰਦੇ ਵੀਡੀਓ ਬਣ ਗਈ ਤੇਰੀ ਹੁਣ।
ਹੋਰ ਆ ਲੈ ਜਾਵਾਂਗੇ ਚਾਚੇ ਨੂੰ ਯਾਰ, ਕੋਈ ਨਹੀਂ।
ਮਾਰ ਦੇ ਹੋਰ ਨਾ।
ਕੱਢ ਲਈ ਟੌਰ। ਸਮਰ ਵੀਰ, ਅੱਗੇ ਹੋ ਜਾ ਮਾੜਾ ਜਿਹਾ, ਫਿਰ ਗੋਦੀ ਮੈਂ ਬੈਠ ਜੀ।
ਬਾਹਰ ਨਿਕਲ ਜਾ ਪੁੱਤ ਪਹਿਲਾਂ।
ਪਹਿਲਾਂ ਗੱਡੀ ਦੇ ਉਧਰ ਨੂੰ ਹੋ ਜਾ।
ਬਾਹਰ ਨਿਕਲ ਜਾ।
ਹਾਂਜੀ, ਕਰ ਰਹੇ ਹਾਂ ਅੱਜ ਪਾਰਟੀ ਫਿਰ।
ਪਾਰਟੀ ਹੋ ਗਈ ਗਗਨ ਬਾਈ ਕਿ ਨਹੀਂ?
ਹੋ ਗਈ? ਅੱਛਾ। ਹਾਂਜੀ, ਲੈ ਕੇ ਜਾ ਰਹੇ ਅੱਜ ਆਪਣਾ ਟਰੈਕਟਰ ਆ ਗਿਆ ਕਰੀਪਰ ਗੇਅਰ। ਬਾਕੀ ਚਲਾ ਕੇ ਦੇਖਾਂ ਫਿਰ ਤੁਹਾਨੂੰ ਉਹਦਾ ਰਿਵਿਊ ਦਿੰਦੇ ਹਾਂ। ਰਾਤ ਲੇਟ ਹੋ ਗਏ, ਕੱਲ੍ਹ ਲੈ ਕੇ ਜਾਣਾ ਦੀਵਾਲੀ ਵਾਲੇ ਦਿਨ, ਪਰ ਅੱਜ ਸਵੇਰੇ ਸਵੇਰੇ ਟਾਈਮ ਲੱਗਿਆ ਵੀ ਆਪਣਾ ਲੈ ਕੇ ਚੱਲੀਏ, ਕੁਆਲਿਟੀ ਰੈਡੀ ਕਰ ਲਿਆ। ਪਰਮਾਤਮਾ ਚੀਜ਼ ਨੂੰ ਸ਼ਾਂਤੀ ਨਾਲ ਚਲਾਵੇ, ਐਨ ਵਧੀਆ ਵਫਾ ਕਰੇ ਚੀਜ਼। ਇਹੀ ਅਰਦਾਸ ਹੈ ਜੀ ਸਾਰਿਆਂ ਨੂੰ। ਬਾਕੀ ਦੇਖ ਕੇ ਘਰ ਜਾ ਕੇ ਦੱਸਦੇ ਆਂ ਵੀ ਅੱਗੇ ਚਲਾ ਕੇ ਕਿਸ ਤਰ੍ਹਾਂ ਦਾ ਅੱਗੇ ਰਿਵਿਊ ਰਹਿ ਰਿਹਾ ਟਰੈਕਟਰ ਦਾ, ਇਸ ਕਰੀਪਰ ਦਾ ਰਿਵਿਊ ਦਾ ਫਰਕ, ਉਹ ਵੀ ਦੇਖਦੇ ਆਂ। ਆਪਾਂ ਨੇ ਲਿਆ ਜਿਹੜਾ ਕਰੀਪਰ ਗੇਅਰ।
ਐ ਥੋੜਾ ਜਿਹਾ ਗੱਡੀ ਨੂੰ ਲਾ ਰਿਹਾ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ, ਉਹ ਆ ਗਏ ਬੰਦੇ।
ਇਹਨੂੰ ਪਹਿਲਾਂ ਸਰਵਿਸ ਕਰ ਦਿਓ, ਉਹ ਫਿਰ ਬੈਠਿਆ 2 ਮਿੰਟ, ਕੋਈ ਨਹੀਂ, 2 ਮਿੰਟ ਬੈਠਿਆ ਉਹ। ਉਹ 2 ਮਿੰਟ ਬੈਠਿਆ ਉਹ, ਉਹਨੇ ਤਾਂ ਹਲੇ ਦਿੱਲੀ ਜਾਣਾ। ਉਹ ਤਾਂ ਹੋਰ ਤੋੜਦਾ ਉਹਨੂੰ। ਅਸੀਂ ਇਹ ਉਹ ਕਰ ਸਰਵਿਸ ਨੂੰ ਭਾਈ।
ਤੇਲ ਚੈੱਕ ਕਰ ਲਿਆ?
ਮੈਂ ਖੋਲਦਾ ਤਾਂ ਫੜਾਓ।
ਚਲੋ ਜੀ, ਫੜੋ ਜੀ। ਫੜੋ ਜੀ, ਫੜੋ ਜੀ, ਫੜੋ ਜੀ ਯਾਰ ਭਾਈ।
ਚਲੋ ਜੀ, ਟਰੈਕਟਰ ਕਢਾ ਲਿਆ ਏਜੰਸੀ ਬੰਦੇ ਆਪਾਂ ਨੇ। ਵਾਹਿਗੁਰੂ, ਵਾਹਿਗੁਰੂ। ਲਿਓ ਜੀ, ਲੈ ਆਏ ਘਰ।
ਸਾਈਡ ਤੇ ਮਾੜਾ ਜਿਹਾ ਇੱਧਰ ਨੂੰ।
ਮੂੰਹ ਸਿੱਧਾ ਕਰ ਲਓ।
ਮੂੰਹ ਐਂ ਕਰ ਲੈ, ਮੂੰਹ ਇੱਧਰ ਨੂੰ ਕਰ ਲੈ।
ਇੱਧਰ ਫੋਟੋ ਖਿਚਾਉਣਾ, ਫੋਟੋ ਖਿਚਾਉਣਾ।
ਆ ਜਾ,
ਆ ਜਾ, ਆ ਜਾ।
ਚਲੋ ਜੀ, ਪਹੁੰਚ ਗਏ ਘਰ।
ਲੈ ਜੀ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਭਾਈ।
ਵਧਾਈਆਂ ਵੀਰ ਜੀ, ਮਾਸੀ ਜੀ ਵਧਾਈਆਂ ਤੁਹਾਨੂੰ।
ਵਧਾਈਆਂ ਜੀ ਸਾਰਿਆਂ ਨੂੰ।
ਤੈਨੂੰ ਪੁੱਤ।
Thank you.
ਪੈਸੇ ਪੂਸੇ ਦੇ ਤੈਨੂੰ।
ਹੋਰ ਪੈਸੇ ਬਣ ਗਏ।
ਐਂ ਥੋੜ੍ਹਾ ਨਾ ਵੀ ਕੁੜੀ ਕਿਤੇ ਦਵਾਉਣਾ ਖਰੀ ਵੀ ਪੈਸੇ ਦੇ ਕੇ ਜਵਾਣੇ।
ਜੋ ਮੈਂ ਰੱਖਣਾ ਪਲੇਟ ਵਾਲਾ।
ਫੋਟੋ ਤਾਂ ਖਿੱਚੋ ਮਾਮੇ ਨਾਲ।